ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਅੱਜ ਆਮ ਆਦਮੀ ਪਾਰਟੀ ਨੂੰ ਉਸ ਸਮੇਂ ਬੜਾ ਝਟਕਾ ਲੱਗਦਾ ਨਜ਼ਰ ਆਇਆ, ਜਦੋਂ ਸਾਬਕਾ ਟਰੱਕ ਯੂਨੀਅਨ ਪ੍ਰਧਾਨ ਹਰਦੀਪ ਸਿੰਘ ਤੂਰ ਕਾਂਗਰਸ ਦੇ ਵਿੱਚ ਸ਼ਾਮਲ ਹੋ ਚੁੱਕੇ ਹਨ। ਅੱਜ ਉਹਨਾਂ ਨੂੰ ਸ਼ਾਮਲ ਕਰਾਉਣ ਦੇ ਲਈ ਵਿਸ਼ੇਸ਼ ਤੌਰ ਤੇ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਜੀ ਪਹੁੰਚੇ ਹਨ, ਜਿੱਥੇ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਗੁਰਪ੍ਰੀਤ ਸਿੰਘ ਕੰਦੋਲਾ ਬੋਲਦੇ ਨਜ਼ਰ ਆ ਰਹੇ ਹਨ। ਤੇ ਇਸ ਮੌਕੇ ਤੇ ਦੇਖ ਸਕਦੇ ਹੋ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਜੀ ਹਰਦੀਪ ਸਿੰਘ ਤੂਰ ਦੇ ਘਰ ਪਹੁੰਚੇ ਹਨ ਅਤੇ ਇਸ ਮੌਕੇ ਤੇ ਉਹਨਾਂ ਨੂੰ ਕਾਂਗਰਸ ਦਾ ਪੰਜੇ ਵਾਲਾ ਸਰੋਪਾ ਦੇ ਕੇ ਪਾਰਟੀ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ। ਤੇ ਇਸ ਮੌਕੇ ਤੇ ਦੇਖਦੇ ਹੋ ਤਸਵੀਰਾਂ ਵਿੱਚ ਠਾਠਾਂ ਮਾਰਦਾ ਇਕੱਠ, ਲੋਕ ਕੋਠਿਆਂ ਤੇ ਵੀ ਖੜੇ ਨਜ਼ਰ ਆ ਰਹੇ ਹਨ। ਇੱਕ ਆਪਣੇ ਆਪ ਦੇ ਵਿੱਚ ਠਾਠਾਂ ਮਾਰਦੇ ਇਕੱਠ ਨੇ ਵਿਰੋਧੀਆਂ ਦੀਆਂ ਨੀਂਦਾਂ ਹਰਾਮ ਕਰਨ ਦੇ ਵਿੱਚ ਕੋਈ ਕਸਰ ਘੱਟ ਨਹੀਂ ਛੱਡੀ, ਕਿਉਂਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਜਿੱਥੇ ਮਹਿਲਾਵਾਂ ਦੇ ਨਾਲ ਪਿੰਡਾਂ ਦੇ ਵਿੱਚੋਂ ਪੰਚ ਸਰਪੰਚ ਪਹੁੰਚੇ ਹੋਏ ਨਜ਼ਰ ਆ ਰਹੇ ਹਨ। ਇਸ ਮੌਕੇ ਦੇਖ ਸਕਦੇ ਹੋ ਸਾਬਕਾ ਸਰਪੰਚ ਸਿਮਰਨ ਸਿੰਘ ਫੁੰਮਣਵਾਲ ਅਤੇ ਇਸ ਮੌਕੇ ਦੇਖ ਸਕਦੇ ਹੋ ਗੁਰਪ੍ਰੀਤ ਸਿੰਘ ਕੰਧੋਲਾ, ਗੁਰਜੀਵਨ ਸਿੰਘ ਸਰਪੰਚ ਰਾਏ ਸਿੰਘ ਵਾਲਾ ਅਤੇ ਮਿੱਠੂ ਖਾਨ ਜੀ, ਜੋ ਬੀਸੀ ਕੋਆਰਡੀਨੇਟਰ ਨੇ ਪੰਜਾਬ ਕਾਂਗਰਸ ਦੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕੋਠਿਆਂ ਤੇ ਖੜੇ ਲੋਕ, ਆਪਣੇ ਆਪ ਦੇ ਇੱਕ ਮਾਹੌਲ ਬਣਦਾ ਨਜ਼ਰ ਆ ਰਿਹਾ ਹੈ। ਜਿਵੇਂ 2022 ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਹਨੇਰੀ ਚੱਲ ਰਹੀ ਸੀ, ਉਹ ਲੱਗਦਾ ਹੁਣ ਆਉਣ ਵਾਲੇ ਟਾਈਮਾਂ ਦੇ ਵਿੱਚ ਕਾਂਗਰਸ ਦੀ ਚੱਲਦੀ ਨਜ਼ਰ ਆਵੇਗੀ, ਕਿਉਂਕਿ ਇੱਕ ਠਾਠਾਂ ਮਾਰਦੇ ਇਕੱਠ ਨੇ ਵਿਰੋਧੀਆਂ ਦੇ ਵਿੱਚ ਵੀ ਇੱਕ ਸਵਾਲੀਆ ਨਿਸ਼ਾਨ ਪੈਦਾ ਕਰ ਦਿੱਤੇ ਗਏ ਹਨ। ਇਸ ਮੌਕੇ ਦੇਖ ਸਕਦੇ ਹੋ ਉਹਨਾਂ ਦੇ ਨਾਲ ਬੈਠੇ ਬਲਵਿੰਦਰ ਸਿੰਘ ਘਾਬਦੀਆ ਨਜ਼ਰ ਆ ਰਹੇ ਹਨ। ਉਹਨਾਂ ਦੇ ਨਾਲ ਸਾਹਿਬ ਸਿੰਘ ਸਰਪੰਚ ਸਾਬਕਾ ਪੜੋ, ਪਵਿੱਤਰ ਸਿੰਘ ਚਹਿਲ ਭਵਾਨੀਗੜ੍ਹ ਤੋਂ ਅਤੇ ਉਹਨਾਂ ਦੇ ਨਾਲ ਮਿੱਠੂ ਖਾਨ ਜੀ ਅਤੇ ਗੁਰਦੀਪ ਸਿੰਘ ਬਲਾਕ ਪ੍ਰਧਾਨ ਕਾਂਗਰਸ ਆਈ ਅਤੇ ਇਸ ਮੌਕੇ ਤੇ ਵੱਖ-ਵੱਖ ਹੋਰ ਵੀ ਆਗੂ ਪਿੰਡਾਂ ਦੇ ਸਾਹਿਬਾਨ ਪਹੁੰਚੇ ਹੋਏ ਨਜ਼ਰ ਆ ਰਹੇ ਹਨ, ਕਿਉਂਕਿ ਅੱਜ ਹਰਦੀਪ ਸਿੰਘ ਤੂਰ ਵੱਲੋਂ ਕੀਤੇ ਗਏ ਇਕੱਠ ਨੇ ਇੱਕ ਆਪਣੇ ਆਪ ਦੇ ਵਿੱਚ ਸਵਾਲ ਪੈਦਾ ਕਰ ਦਿੱਤਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਅਤੇ ਸਾਬਕਾ ਟਰੱਕ ਯੂਨੀਅਨ ਪ੍ਰਧਾਨ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਜੋ ਹੁਣ ਕਾਂਗਰਸ ਦੇ ਵਿੱਚ ਸ਼ਾਮਲ ਹੋ ਚੁੱਕੇ ਹਨ, ਹਰਦੀਪ ਸਿੰਘ ਤੂਰ ਕੀ ਕਹਿੰਦੇ ਹਨ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਈ ਲੋਕਾਂ ਨੇ ਆਪਾਂ ਨੇ ਦੇਖ ਕੇ ਵੀ ਇਹ ਭਗਵੰਤ ਮਾਨ ਸਾਡੇ ਨਾਲ ਤਾਸ਼ ਖੇਡਿਆ ਕਰੂਗਾ, ਆ ਕੇ ਪਿੰਡਾਂ ਦੇ ਵਿੱਚ ਪਤਾ ਨਹੀਂ ਕੀ ਕਰਿਆ ਕਰੂਗਾ। ਆਪਾਂ ਸਾਰੇ ਬੌਲੇ ਹੋ ਕੇ ਇਹਨੂੰ ਵੋਟਾਂ ਨਾਲ ਜਿੱਤਿਆਤਾ, ਪਰ ਅੱਜ ਇਹ ਜਾ ਕੇ ਆਪਣੀਆਂ ਜ਼ਮੀਨਾਂ ਤੇ, ਅੱਜ ਦਾ ਨਹੀਂ ਹੈਗਾ ਇਹ।
ਗੱਲਾਂ ਦਾ ਜਵਾਬ ਦਿਓ ਜੇ ਤੁਸੀਂ ਇੰਨੇ ਇਮਾਨਦਾਰ ਹੋ। ਗੱਲਾਂ ਬਹੁਤ ਕਰਨ ਵਾਲੀਆਂ ਸੀ ਅੱਜ। ਲੈਂਡ ਪੂਲਿੰਗ, ਜਿਹੜੀਆਂ ਜ਼ਮੀਨਾਂ ਅਕਵਾਇਰ ਕਰਨ ਵਾਸਤੇ ਇਹਨਾਂ ਦੀਆਂ ਸਕੀਮਾਂ ਬਣਾਈਆਂ ਹੋਈਆਂ ਨੇ, ਪਰ ਤੁਹਾਡੇ ਨਾਲ ਸਿੰਗਲਾ ਸਾਹਿਬ ਸਾਰੀਆਂ ਗੱਲਾਂ ਉਹ ਕਰਨਗੇ। ਸਮੇਂ ਨੂੰ ਦੇਖਦੇ ਹੋਏ ਮੈਂ ਹਰਦੀਪ ਸਿੰਘ ਤੂਰ ਆਉਣ ਤੇ ਜੀ ਆਇਆਂ ਔਰ ਸਵਾਗਤ ਕਰਦੇ ਹਾਂ। ਵਿਸ਼ਵਾਸ ਦਿਵਾਉਂਦੇ ਹਾਂ ਕਿ ਮੇਰੇ ਛੋਟੇ ਭਰਾ ਨਾਲ ਮਿਲ ਕੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਕੰਮ ਕਰਾਂਗੇ। ਸਿੰਗਲਾ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ ਸਮੇਂ 'ਚ ਬਲਾਕ ਨੂੰ ਹੋਰ ਮਜ਼ਬੂਤ ਕਰਾਂਗੇ। ਵਾਹਿਗੁਰੂ ਜੀ ਕਾ
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਮੇਰਾ ਸਿਆਸੀ ਬਦਲ ਨਹੀਂ ਹੈਗਾ ਤੇ ਇਹ ਮੇਰੀ ਨਵੀਂ ਜ਼ਿੰਮੇਵਾਰੀ ਹੈ, ਇਹਨੂੰ ਮੈਂ ਤਨਦੇਹੀ ਨਾਲ ਨਿਭਾਊਂਗਾ। ਮੈਂ ਆਮ ਆਦਮੀ ਪਾਰਟੀ ਸੱਚੇ ਮਨ ਨਾਲ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਮ ਆਦਮੀ ਪਾਰਟੀ ਆਪਦੇ ਸਿਧਾਂਤਾਂ ਤੋਂ ਭੜਕੀ ਹੈ, ਜੋ ਕਿ ਉਹਨਾਂ ਨੇ ਆਪਣੀ, ਮੈਂ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਉਹਨਾਂ ਨੇ ਸਾਡੀਆਂ ਜ਼ਮੀਨਾਂ ਖੋਹਣ ਲਈ ਇੱਕ ਗਲਤ ਪਾਲਿਸੀ, ਲੈਂਡ ਪੂਲਿੰਗ ਪਾਲਿਸੀ ਬਣਾਈ ਹੈ। ਉਹਦੇ ਰੋਸ ਵਿੱਚ ਮੈਂ ਅੱਜ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖਦਾ ਤੇ ਸ੍ਰੀ ਸਾਬਕਾ ਕੈਬਨਿਟ ਮੰਤਰੀ ਬਜਿੰਦਰ ਸਿੰਗਲਾ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜੋ ਮੇਰੇ ਗ੍ਰਹਿ ਵਿਖੇ ਆ ਕੇ ਨਿਮਾਣੇ ਜਿਹੇ ਦੇ ਇੰਨਾ ਮਾਣ ਬਖਸ਼ਿਆ, ਸਿਰ ਤੇ ਮੇਰੇ ਭਰਿਆ ਹੱਥ ਰੱਖਿਆ। ਸਭ ਤੋਂ ਵੱਧ ਮੈਂ ਬਜਿੰਦਰ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਦੀ ਕੋਰ ਟੀਮ, ਸਾਰੀ ਕਾਂਗਰਸ ਪਾਰਟੀ, ਉਹਨਾਂ ਦੇ OSD ਸਾਹਿਬ, ਸਾਡੇ ਦੋਨੇ ਪਤੀ ਦੋਨੇ ਵੱਡੇ ਪ੍ਰਧਾਨ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਵੱਧ ਧੰਨਵਾਦ ਮੇਰੇ ਸਮੂਹ ਭਾਈਚਾਰੇ ਦਾ, ਮੇਰੀਆਂ ਭੈਣਾਂ ਦਾ, ਮੇਰੀਆਂ ਬੀਬੀਆਂ ਦਾ ਸਭ ਤੋਂ ਵੱਧ ਧੰਨਵਾਦ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਿਜੇ ਇੰਦਰਜੀਤ ਸਿੰਗਲਾ ਸਾਹਿਬ।
ਇਨਸਾਨ ਜਿਹਨੇ ਆਪਣੀ ਜ਼ਿੰਦਗੀ ਦੇ ਅਹਿਮ ਵਕਤ ਨੂੰ, ਜਦੋਂ ਬੱਚੇ ਛੋਟੇ ਹੁੰਦੇ ਹੈ ਤਾਂ ਉਹਨਾਂ ਦਾ ਖੇਡਣ ਦਾ ਵਕਤ ਹੁੰਦਾ ਹੈ, ਪੜ੍ਹਾਈ ਦਾ ਵਕਤ ਹੁੰਦਾ ਹੈ, ਖਾਣ ਪੀਣ ਦਾ ਵਕਤ ਹੁੰਦਾ ਹੈ। ਜਦੋਂ ਬੱਚੇ ਵੱਡੇ ਹੋ ਜਾਂਦੇ ਹੈ ਤਾਂ ਕੋਈ ਕਾਰੋਬਾਰ ਦੀ ਜ਼ਿੰਮੇਵਾਰੀ ਸਾਂਭਦਾ ਹੈ, ਕੋਈ ਰਾਜਨੀਤੀ ਵਿੱਚ ਜ਼ਿੰਮੇਵਾਰੀ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਹਰਦੀਪ ਨੇ ਆਪਣੀ ਜਵਾਨੀ ਦੇ ਕਈ ਅਹਿਮ ਸਾਲ ਉਸ ਪਾਰਟੀ ਨੂੰ ਦਿੱਤੇ, ਉਹਦੇ ਵਿੱਚ ਇੱਕ ਸੱਚੀ ਤੇ ਸੁੱਚੀ ਸੇਵਾ ਕਰਨ ਦੀ ਕੋਸ਼ਿਸ਼ ਕੀਤੀ, ਆਪਣੇ ਲੋਕਾਂ ਵਾਸਤੇ, ਆਪਣੇ ਇਲਾਕੇ ਵਾਸਤੇ, ਆਪਣੇ ਇਲਾਕੇ ਦੇ ਲੋਕਾਂ ਦੀ ਤਕਲੀਫ ਨੂੰ ਦੂਰ ਕਰਨ ਵਾਸਤੇ, ਆਪਣੇ ਇਲਾਕੇ ਦੇ ਲੋਕਾਂ ਦੀ ਜੋ ਜ਼ਰੂਰਤ ਹੈ ਉਸ ਨੂੰ ਪੂਰਾ ਕਰਨ ਵਾਸਤੇ ਆਪਣੀ ਜ਼ਿੰਦਗੀ ਦੇ ਕਈ ਸਾਲ ਉਸ ਪਾਰਟੀ ਦੀ ਜਦੋਂ ਸ਼ੁਰੂਆਤ ਹੋਈ ਉਦੋਂ ਤੋਂ ਉਸ ਪਾਰਟੀ ਨਾਲ ਜੁੜ ਕੇ ਉਸ ਪਾਰਟੀ ਦੇ ਝੰਡੇ ਨੂੰ ਬੁਲੰਦ ਕਰਨ ਵਾਸਤੇ ਉਸ ਦੇ ਵਾਸਤੇ ਕੰਮ। ਅੱਜ ਉਸ ਪਾਰਟੀ ਦੀ ਜੋ ਪੰਜਾਬ 'ਚ ਸਰਕਾਰ ਹੈ, 1.5 ਸਾਲ ਪਿਆ ਹੋਇਆ, ਤੇ ਜੇ ਲਾਲਚੀ ਹੁੰਦਾ ਤਾਂ 1.5 ਸਾਲ ਪਹਿਲਾਂ ਕਦੇ ਛੱਡ ਕੇ ਨਾ ਆਉਂਦਾ। ਜੇ ਲਾਲਚੀ ਹੁੰਦਾ ਤਾਂ 1.5 ਸਾਲ ਪਹਿਲਾਂ ਛੱਡ ਕੇ ਨਾ ਆਉਂਦਾ। ਜੇ ਮਨ 'ਚ ਦਰਦ ਹੈ, ਜੇ ਮਨ ਦੇ ਵਿੱਚ ਉਸ ਪਾਰਟੀ ਦਾ ਜੋ ਚੋਣ ਮੈਨੀਫੈਸਟੋ ਸੀ, ਜੋ ਉਸ ਪਾਰਟੀ ਦਾ ਵਾਅਦਾ ਪੰਜਾਬ ਦੇ ਲੋਕਾਂ ਨਾਲ ਸੀ, ਜੇ ਉਹ ਵਾਅਦਾ ਉਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਤਾਕਤ ਚ ਆਉਣ ਤੋਂ ਬਾਅਦ ਅਗਰ ਪੂਰਾ ਨਹੀਂ ਕੀਤਾ, ਤੇ ਤਾਂ ਅਜੇ ਹਰਦੀਪ ਤੂਰ ਉਸ ਪਾਰਟੀ ਨੂੰ ਅਲਵਿਦਾ ਕਹਿ ਕੇ ਤੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਗਏ।
ਹਰਦੀਪ ਸਿੰਘ ਤੂਰ।
ਇਹ ਕੋਈ ਛੋਟੀ ਗੱਲ ਨਹੀਂ ਹੈ। ਆਪਾਂ ਕੋਈ ਬੰਦਾ 2 ਦਿਨ ਦੀ ਵੀ ਤਾਕਤ ਛੱਡਦਾ ਨਹੀਂ ਹੁੰਦਾ। ਇਸ ਤੋਂ ਇਹਦਾ ਕਿਰਦਾਰ ਪਤਾ ਲੱਗਦਾ ਹੈ। ਬਾਜਵਾ ਸਾਹਿਬ ਜਜ਼ਬਾਤੀ ਤਰੀਕੇ ਨਾਲ ਬੋਲ ਕੇ ਗਏ। ਇਹੋ ਜਿਹੀਆਂ ਗੱਲਾਂ ਪੰਜਾਬ ਦੇ ਵਿੱਚ ਕਈ ਜਗ੍ਹਾ ਦੇ ਉੱਪਰ ਬਹੁਤ ਸਾਰੇ ਨੌਜਵਾਨਾਂ ਦੇ ਮਨਾਂ ਦੇ ਵਿੱਚ ਜੋ ਬਲਬਲੇ ਸੀ, ਅੱਜ ਉਹ ਨੌਜਵਾਨ ਮਾਯੂਸ ਹੋ ਕੇ ਘਰਾਂ ਵਿੱਚ ਬੈਠੇ ਔਰ ਕਈ ਵਾਰ ਕੁਝ ਕਰ ਨਹੀਂ ਸਕਦੇ, ਔਰ ਸਰਕਾਰਾਂ ਦਾ ਦਬਾਅ ਕਿੰਨਾ ਹੁੰਦਾ ਆਪਾਂ ਸਾਰੇ ਜਾਣਦੇ ਹਾਂ। ਔਰ ਇਹ ਉਹੀ ਆਮ ਆਦਮੀ ਪਾਰਟੀ ਹੈ ਜਿਨ੍ਹਾਂ ਨੇ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਬੇਰੋਜ਼ਗਾਰੀ ਨੂੰ ਇਹ ਬਦਲਾਅ ਸੀ ਕਿ ਅਸੀਂ ਪੰਜਾਬ 'ਚੋਂ ਬੇਰੋਜ਼ਗਾਰੀ ਖਤਮ ਕਰਾਂਗੇ, ਪੰਜਾਬ ਦੇ ਜਿੰਨੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਹਰੇ ਪੈਨ ਨਾਲ ਪੱਕਾ ਕਰਾਂਗੇ, ਪੰਜਾਬ ਦੇ ਵਿੱਚ ਜਿੰਨਾ ਨਸ਼ਾ ਵਿਕਦਾ ਹੈ ਉਹਨੂੰ ਅਸੀਂ ਖਤਮ ਕਰਾਂਗੇ, ਪੰਜਾਬ ਵਿੱਚ ਜਿਹਦੀ ਇਲੀਗਲ ਮਾਈਨਿੰਗ ਹੁੰਦੀ ਹੈ ਅਸੀਂ ਉਹਨੂੰ ਬੰਦ ਕਰਾਂਗੇ, ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਅਸੀਂ ਠੀਕ ਕਰਾਂਗੇ। ਆ ਮੇਰੀਆਂ ਬੀਬੀਆਂ ਭੈਣਾਂ ਬੈਠੀਆਂ ਵੱਡੀ ਗਿਣਤੀ ਵਿੱਚ, ਇਹਨਾਂ ਨੇ ਨਵੇਂ ਬਟੂਏ ਲੈ ਲਏ ਕਿ ਪਤਾ ਨਹੀਂ ਇਹੀ 1000 ਰੁਪਏ ਵਾਲਾ ਕੰਮ ਚੱਲਿਆ ਕਰੂਗਾ। ਮੈਂ ਕੋਈ ਗਲਤ ਗੱਲ ਨਹੀਂ ਕਹਿ ਰਿਹਾ। ਇਹ ਸਾਰੀਆਂ ਗੱਲਾਂ ਇਸ ਪਾਰਟੀ ਨੇ ਚੋਣਾਂ ਦੇ ਵਕਤ ਆ ਕੇ ਪੰਜਾਬ ਦੇ ਲੋਕਾਂ ਨੂੰ ਕਹੀਆਂ ਔਰ ਪੰਜਾਬ ਦੇ ਲੋਕਾਂ ਨੇ ਉਸ ਗੱਲ ਤੇ ਵਿਸ਼ਵਾਸ ਕੀਤਾ। ਲੋਕਾਂ ਨੇ ਸੋਚਿਆ ਵੀ ਪਤਾ ਨਹੀਂ ਇਹ ਪਾਰਟੀ ਆ ਕੇ ਪੰਜਾਬ ਵਿੱਚ ਐਸੀ ਕੀ ਕ੍ਰਾਂਤੀ ਲੈ ਕੇ ਆਊਗੀ ਜਿਨ੍ਹਾਂ ਦੇ ਨਾਲ ਸਾਡੇ ਜੀਵਨ ਦੇ ਵਿੱਚ ਕਿੰਨਾ ਬੜਾ ਬਦਲਾਅ ਆਊਗਾ। ਇਹ ਪਾਰਟੀ ਨੇ ਸੋਚਿਆ ਨਹੀਂ, ਲੋਕਾਂ ਨੇ ਸੋਚਿਆ ਨਹੀਂ, ਔਰ ਉਹਨਾਂ ਦੀ ਗੱਲਾਂ ਦੇ ਉੱਪਰ ਵਿਸ਼ਵਾਸ ਕਰਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੰਜਾਬ ਵਿੱਚ ਸਥਾਪਿਤ ਕੀਤਾ। ਤੇ ਅੱਜ ਪਿਛਲੇ 3.5 ਸਾਲ ਤੋਂ ਕੀ ਹਾਲ ਹੈ? ਨਸ਼ਾ ਕੱਲੀ ਕੱਲੀ ਗਲੀ ਦੇ ਘਰ ਤੱਕ ਪਹੁੰਚ ਗਿਆ ਕਿ ਇਸ ਜਗ੍ਹਾ ਦੇ ਉੱਪਰ ਇੱਕ ਨੌਜਵਾਨ ਬੱਚਾ ਵੱਧ ਟੀਕੇ ਦੀ ਡੋਜ਼ ਲਾ ਕੇ ਰੱਬ ਨੂੰ ਪਿਆਰਾ ਹੋ ਗਿਆ। ਅੱਜ ਕਾਨੂੰਨ ਵਿਵਸਥਾ ਦੀ ਗੱਲ ਹੈ, ਕਿਤੇ ਗੈਂਗਸਟਰ ਦੀ ਗੱਲ ਹੋ ਜਾਂਦੀ ਹੈ, ਕਿਤੇ ਗੋਲੀ ਚੱਲਣ ਦੀ ਗੱਲ ਹੋ ਜਾਂਦੀ ਹੈ, ਕਿਤੇ ਕਦੇ ਕਿਸੇ ਦੇ ਕਤਲ ਦੀ ਗੱਲ ਹੋ ਜਾਂਦੀ ਹੈ। ਤੇ ਕੀ ਪੰਜਾਬ ਇਹੋ ਜਿਹਾ ਸੀ? ਅੱਜ ਲੈਂਡ ਪੂਲਿੰਗ ਪਾਲਿਸੀ ਆਈ ਹੈ, ਪਰਸੋਂ ਧਰਨਾ ਸੀ ਪਟਿਆਲੇ ਤੇ ਬਹੁਤ ਸਾਰੀ ਸੰਗਤ ਆਪਣੇ ਬਲਾਕ ਚੋਂ ਵੀ ਗਈ ਸੀ, ਆਪਣੇ ਇਲਾਕੇ ਚੋਂ ਵੀ ਗਈ ਸੀ ਉਹਦਾ ਵਿਰੋਧ ਕਰਨ ਵਾਸਤੇ। ਮੈਂ ਤਾਂ ਹਮੇਸ਼ਾ ਇੱਕ ਗੱਲ ਸਮਝੀ ਹੈ, ਪੰਜਾਬ ਦੇ ਵਿੱਚ ਲੋਕਾਂ ਦਾ ਆਪਸੀ ਭਾਈਚਾਰਾ, ਸਾਂਝ ਤੇ ਪਿਆਰ ਹਮੇਸ਼ਾ ਤਕੜਾ ਰਿਹਾ ਹੈ ਔਰ ਇਸ ਪਾਰਟੀ ਨੇ ਆ ਕੇ ਉਸ ਪਿਆਰ ਨੂੰ ਤੇ ਉਸ ਸਾਂਝ ਨੂੰ ਵੀ ਕਮਜ਼ੋਰ ਕਰਨ ਦੀ ਗੱਲ ਕਰਤੀ। ਤੁਸੀਂ ਇਹ ਦੇਖੋ, ਜਿੱਥੇ ਕਿਸਾਨ ਦੀ ਜਿਹੜੀ ਜ਼ਮੀਨ ਹੈ ਉਹਦੇ ਵਾਸਤੇ ਮਾਂ ਹੈ, ਔਰ ਇਕੱਲੇ ਕਿਸਾਨ ਦੀ ਜ਼ਮੀਨ ਕਿਸਾਨ ਦੀ ਮਾਂ ਨਹੀਂ ਹੈ, ਉਹ ਪੰਜਾਬ ਦੀ ਤੇ ਦੇਸ਼ ਦੀ ਮਾਂ ਹੈ ਜ਼ਮੀਨ। ਜੋ ਜ਼ਮੀਨ ਦੇ ਵਿੱਚ ਕਿਸਾਨ ਮਿਹਨਤ ਕਰਦਾ ਹੈ ਉਹਦਾ ਪੇਟ ਭਰਦਾ ਹੈ, ਜੇ ਉਸ ਖੇਤ ਦੇ ਵਿੱਚ ਮਜ਼ਦੂਰ ਮਿਹਨਤ ਕਰਦਾ ਹੈ ਤਾਂ ਮਜ਼ਦੂਰ ਦਾ ਪੇਟ ਭਰਦਾ ਹੈ, ਤੇ ਜੇ ਉਸ ਖੇਤ ਦੇ ਵਿੱਚੋਂ ਚੰਗੀ ਫਸਲ ਆ ਕੇ ਮੰਡੀ ਵਿੱਚ ਦੁਕਾਨ ਤੇ ਜਾਂਦੀ ਹੈ ਤਾਂ ਉੱਥੇ ਆੜ੍ਹਤੀਏ ਦਾ ਤੇ ਦੁਕਾਨਦਾਰਾਂ ਦਾ ਪੇਟ ਭਰਦਾ ਹੈ। ਔਰ ਜੇ ਚੰਗੀ ਫਸਲ ਹੁੰਦੀ ਹੈ ਤੇ ਦੀਵਾਲੀ ਨੂੰ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗਦੀਆਂ, ਤਾਂ ਸਾਡੇ ਬਾਜ਼ਾਰਾਂ 'ਚ ਮਨਿਆਰੀ ਦੀ ਦੁਕਾਨਾਂ ਦੇ ਉੱਪਰ ਵੀ ਜਾ ਕੇ ਰੌਣਕ ਲੱਗਦੀ ਹੈ। ਤੋ ਇਹ ਸਾਡੀ ਜਿਹੜੀ ਜ਼ਮੀਨ ਦੇ ਨਾਲ ਜੁੜੀ ਹੋਈ ਸਾਂਝ ਹੈ, ਉਹ ਪੰਜਾਬ ਦੇ ਹਰ ਵਰਗ ਦੀ ਸਾਂਝ ਹੈ, ਜਿਸ ਸਾਂਝ ਨੂੰ ਖਤਮ ਕਰਨ ਦੀ ਗੱਲ ਇਸ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਇਸ ਆਮ ਆਦਮੀ ਪਾਰਟੀ ਸਰਕਾਰ ਨੇ ਕੀਤੀ ਹੈ। ਔਰ ਮੈਂ ਤੁਹਾਨੂੰ ਇਹ ਜ਼ਿੰਮੇਵਾਰੀ ਨਾਲ ਕਹਿ ਰਿਹਾ, ਚੰਡੀਗੜ੍ਹ ਦੇ ਮੋਹਾਲੀ ਦੇ ਇਲਾਕੇ ਦੇ ਵਿੱਚ 7 ਸਾਲ ਪਹਿਲਾਂ ਇੱਕ ਐਕਰੋਪੋਲਿਸ ਦੇ ਨਾਮ ਦੇ ਉੱਪਰ ਪ੍ਰੋਜੈਕਟ ਆਇਆ, ਜਿਹਦੇ ਵਿੱਚ 5-7 ਹਜ਼ਾਰ ਏਕੜ ਜ਼ਮੀਨ ਸਰਕਾਰ ਨੇ ਐਕਵਾਇਰ ਕਰਨ ਦੀ ਗੱਲ ਕੀਤੀ ਔਰ ਉਹਦੇ ਵਿੱਚ ਵੀ ਇਹੀ ਗੱਲ ਸੀ ਵੀ 1 ਏਕੜ ਜ਼ਮੀਨ ਦੇ ਤਹਿਤ ਤੁਸੀਂ 1000 ਗਜ ਦਾ ਰਿਹਾਇਸ਼ੀ ਪਲਾਟ ਤੇ 200 ਗਜ ਦਾ ਕਮਰਸ਼ੀਅਲ ਪਲਾਟ ਤੁਹਾਨੂੰ ਮਿਲੂਗਾ। ਅੱਜ ਤੱਕ ਉਹ ਸਕੀਮ ਸਿਰੇ ਨਹੀਂ ਚੜੀ। ਅੱਜ ਉਰੇ 50 ਕਿੱਲੇ ਦੇ ਐਕੁਜੀਸ਼ਨ ਦੇ ਉੱਪਰ 30 ਕਿੱਲੇ ਮਿਲਨੇ ਆ। ਅੱਜ ਦੇ 50 ਕਿੱਲੇ ਤਾਂ ਉਹ ਉਪਜਾਊ ਜ਼ਮੀਨ ਹੈ ਜਿੱਥੇ ਕਿਸਾਨ ਨੂੰ ਪੇਟ ਭਰਨ ਵਾਸਤੇ ਕੰਮ ਮਿਲਦਾ ਹੈ, ਜਿੱਥੇ ਸਾਡੇ ਕਣਕ ਤੇ ਚੌਲ ਦੀ ਖੇਤੀ ਹੁੰਦੀ ਹੈ, ਜਿਹਦੇ ਨਾਲ ਦੇਸ਼ ਦੇ ਵਿੱਚ ਰਿਹਾ। ਤੇ ਤੁਸੀਂ ਆਉਣ ਵਾਲੇ ਆ ਸਾਲ ਦੇ ਸਮੇਂ ਦੇ ਵਿੱਚ ਆਪਣੇ ਆਪ ਨੂੰ ਵਿਜੇਂਦਰ ਸਿੰਗਲਾ ਸਮਝ ਕੇ ਪ੍ਰਚਾਰ ਕੀਤਾ, ਮੈਨੂੰ ਜ਼ਿੰਮੇਵਾਰੀ ਦਿੱਤੀ, ਵਾਅਦਾ ਮੇਰਾ ਜਿਸ ਤਰ੍ਹਾਂ ਪਹਿਲਾਂ ਇਸ ਇਲਾਕੇ ਦੀ ਨੁਹਾਰ ਬਦਲੀ ਹੈ, ਆਉਣ ਵਾਲੇ ਸਮੇਂ ਵਿੱਚ ਸੰਗਰੂਰ ਦਾ ਇਲਾਕਾ ਪੰਜਾਬ ਦਾ ਹੀ ਨਹੀਂ ਦੇਸ਼ ਦਾ ਇੱਕ ਨਮੂਨਾ ਸ਼ਹਿਰ ਬਣਾ ਕੇ ਤੁਹਾਡੇ ਵਿੱਚ ਰੱਖਣ ਦੀ ਜ਼ਿੰਮੇਵਾਰੀ ਵਿਜੇਂਦਰ ਸਿੰਗਲਾ ਦੀ ਹੋਊਗੀ। ਔਰ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ, ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਕਈ ਵਾਰ ਭਰਮ ਹੋ ਜਾਂਦਾ ਹੈ ਕਿ ਸਿੰਗਲਾ ਸਾਹਿਬ ਦਾ ਇਲੈਕਸ਼ਨ ਲੜਨ ਉੱਧਰ ਜਾ ਵੜੇ, ਉੱਧਰ ਜਾ ਵੜੇ। ਮੈਂ ਕਿਤੇ ਨਹੀਂ ਚੱਲਿਆ। ਜੋ ਪਿਆਰ ਤੁਸੀਂ ਦਿੱਤਾ ਤੁਹਾਡੇ ਕੋਲ ਹੀ ਹੈ, ਤੁਹਾਡੇ ਕੋਲ ਹੀ ਰਹਿਣਾ ਹੈ। ਇਸ ਇਲਾਕੇ ਦੀ ਸੇਵਾ ਕਰਨੀ ਹੈ, ਇਮਾਨਦਾਰੀ ਤੇ ਸੱਚਾਈ ਨਾਲ ਇਸ ਇਲਾਕੇ ਨੂੰ ਅੱਗੇ ਲੈ ਕੇ ਜਾਣਾ ਔਰ ਇਸ ਇਲਾਕੇ ਦੇ ਬੱਚਿਆਂ ਦਾ ਚੰਗਾ ਭਵਿੱਖ ਹੋਵੇ। ਆਪਾਂ ਫੈਕਟਰੀ ਲੈ ਕੇ ਆਏ ਸੀ ਸੀਮੈਂਟ ਦੀ, ਤੇ ਜਿਸ ਦੇ ਉੱਪਰ ਕੋਈ ਸਟੇ ਹੋ ਗਿਆ, ਆਉਣ ਵਾਲੇ ਸਮੇਂ 'ਚ ਹਾਈ ਕੋਰਟ 'ਚੋਂ ਸਟੇ ਟੁੱਟ ਗਿਆ ਤੇ ਹੁਣ ਸੁਪਰੀਮ ਕੋਰਟ ਦੇ ਵਿੱਚ ਹੈ। ਉੱਥੇ ਵੀ ਪ੍ਰਮਾਤਮਾ ਨੇ ਮਿਹਰ ਕੀਤੀ ਤੇ ਤੇ ਉਸ ਦੇ ਨਾਲ ਸਾਡੇ ਇਲਾਕੇ ਦੇ, ਇਸ ਇਲਾਕੇ ਦੇ ਬੱਚਿਆਂ ਨੂੰ ਰੋਜ਼ਗਾਰ ਮਿਲੂ। ਉਸ ਫੈਕਟਰੀ ਦੇ ਨਾਲ ਹੋਰ ਕਾਰਖਾਨੇ ਤੇ ਹੋਰ ਕਾਰੋਬਾਰ ਖੁੱਲਣਗੇ, ਜਿਹਦੇ ਨਾਲ ਸਾਡੇ ਲੋਕਾਂ ਨੂੰ ਆਰਥਿਕ ਮਜ਼ਬੂਤੀ ਮਿਲੂ। ਮੈਡੀਕਲ ਕਾਲਜ ਦੀ ਮਨਜ਼ੂਰੀ ਆਪਾਂ ਕੀਤੀ ਸੀ ਔਰ ਘਾਬਦਾ ਪਿੰਡ ਦੇ ਵਿੱਚ ਗਊਸ਼ਾਲਾ ਵਾਲਿਆਂ ਨੇ 10 ਏਕੜ ਜ਼ਮੀਨ ਮੈਡੀਕਲ ਕਾਲਜ ਬਣਾਉਣ ਵਾਸਤੇ ਦਿੱਤੀ ਤੇ ਸੂਬੇ ਦੀ ਸਰਕਾਰ ਨੇ ਪਿਛਲੇ 3.5 ਸਾਲ ਤੋਂ ਦੋ ਵਾਰੀ ਉਹਦੀ ਜਗ੍ਹਾ ਬਦਲੀ, ਪਰ ਮੈਡੀਕਲ ਕਾਲਜ ਨਹੀਂ ਲੱਗਿਆ। ਮੇਰੀ ਤੇ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਅਸੀਂ ਪੰਜਾਬ ਸਰਕਾਰ ਦਾ ਪੈਸਾ ਮਨਜ਼ੂਰ ਕਰਕੇ ਮੈਡੀਕਲ ਕਾਲਜ ਮਨਜ਼ੂਰ ਕੀਤਾ ਸੀ। ਅੱਜ ਉਸ ਮੈਡੀਕਲ ਕਾਲਜ ਨੂੰ ਜਿੱਥੇ ਬਣਾਉਣਾ ਚਾਹੁੰਦੇ ਹੋ ਬਣਾਓ। ਮੇਰੀ ਤਾਂ ਇੱਕੋ ਹੀ ਬੇਨਤੀ ਹੈ ਕਿ ਜੇ ਉਹਨੂੰ ਘਾਬਦਾ ਬਣਾਓਗੇ, ਜਿਹੜੇ ਬੱਚੇ ਉਸ ਮੈਡੀਕਲ ਕਾਲਜ 'ਚ ਪੜ੍ਹਨਗੇ, ਉਹ ਬੱਚਿਆਂ ਨੂੰ ਟਾਟਾ ਕੈਂਸਰ ਹਸਪੀਟਲ ਦੇ ਵਿੱਚ ਵੀ ਜਾ ਕੇ ਤਜਰਬੇ ਕਰਨ ਵਾਸਤੇ ਮੌਕਾ ਮਿਲੂ ਤੇ ਪੀਜੀਆਈ ਦੇ ਵਿੱਚ, ਜਿੱਥੇ ਚੰਡੀਗੜ੍ਹ ਪੀਜੀਆਈ ਦੇ ਡਾਕਟਰ ਆ ਕੇ ਲੋਕਾਂ ਦਾ ਇਲਾਜ ਕਰਦੇ ਆ, ਉੱਥੇ ਜਾ ਕੇ ਵੀ ਉਹਨਾਂ ਨੂੰ ਟ੍ਰੇਨਿੰਗ ਤੇ ਤਜਰਬਾ ਮਿਲੂ। ਤੇ ਮੈਂ ਸਮਝਦਾ ਕਿ ਅਗਰ ਉਹ ਸਾਡੇ ਘਾਬਦਾ ਪਿੰਡ ਦੇ ਵਿੱਚ ਦੀ ਜ਼ਮੀਨ ਦੇ ਉੱਪਰ ਬਣਦਾ ਹੈ, ਤਾਂ ਉਹਦੇ ਨਾਲ ਸਾਡੇ ਉੱਥੇ ਪੜ੍ਹਨ ਵਾਲੇ ਬੱਚਿਆਂ ਨੂੰ ਭਾਰਤ ਸਰਕਾਰ ਦੇ ਦੋ ਬੜੇ ਹਸਪਤਾਲ, ਜਿਹੜੇ ਪੰਜਾਬ ਵਿੱਚ ਕਿਤੇ ਨਹੀਂ, ਸਿਰਫ ਸੰਗਰੂਰ ਦੇ ਵਿੱਚ ਹੈ, ਚਾਹੇ ਕੈਂਸਰ ਦਾ ਤੇ ਚਾਹੇ ਪੀਜੀਆਈ ਦਾ, ਉਹ ਬੱਚਿਆਂ ਨੂੰ ਉੱਥੇ ਜਾ ਕੇ ਤਜਰਬਾ ਲੈਣ ਵਾਸਤੇ ਆਸਾਨੀ ਹੋਊ ਤੇ ਉਹ ਸਾਡੇ ਬੱਚੇ ਹੋਰ ਵਧੀਆ ਤੇ ਕਾਬਲ ਡਾਕਟਰ ਕੈਂਸਰ ਵਰਗੀ ਬਿਮਾਰੀ ਦੇ ਬਣ ਸਕਣਗੇ। ਤਾਂ ਮੇਰੀ ਬੇਨਤੀ ਹੈ, ਜੇ ਮੇਰੀ ਆਵਾਜ਼ ਸੋਸ਼ਲ ਮੀਡੀਆ ਦੇ ਰਾਹੀਂ ਇਹ ਸਰਕਾਰ ਤੱਕ ਪਹੁੰਚੇ, ਮੇਰੀ ਬੇਨਤੀ ਹੈ ਕਿ ਉਹ ਮੈਡੀਕਲ ਕਾਲਜ, ਜਿਹਦੇ ਵਾਸਤੇ ਕੋਈ ਪੈਸਾ ਕਿਸੇ ਜਗ੍ਹਾ ਤੋਂ ਲੈ ਕੇ ਆਉਣ ਦੀ ਲੋੜ ਨਹੀਂ, ਜਿਸ ਦਾ ਸਾਰਾ ਪੈਸਾ ਕਾਂਗਰਸ ਪਾਰਟੀ ਨੇ, ਚੰਨੀ ਸਾਹਿਬ ਜਦੋਂ ਵਜ਼ੀਰ ਸੀ, ਮੁੱਖ ਮੰਤਰੀ ਸੀ, ਉਸ ਵੇਲੇ ਅਸੀਂ ਮਨਜ਼ੂਰ ਕਰਕੇ ਉਹਦਾ ਉਦਘਾਟਨ ਕੀਤਾ ਸੀ, ਉਹਦੀ ਮਨਜ਼ੂਰੀ ਹੋ ਕੇ ਉਹ ਮੈਡੀਕਲ ਕਾਲਜ ਲੱਗੇ ਤਾਂ ਕਿ ਇਹ ਸਾਡਾ ਸੰਗਰੂਰ ਮੈਡੀਕਲ ਹੱਬ ਬਣੇ, ਜਿੱਥੇ ਮੈਡੀਕਲ ਕਾਲਜ ਵੀ ਹੈ, ਜਿੱਥੇ ਪੀਜੀਆਈ ਦਾ ਹਸਪਤਾਲ ਵੀ ਹੈ ਤੇ ਜਿੱਥੇ ਸਾਡਾ ਕੈਂਸਰ ਦਾ ਹਸਪਤਾਲ ਵੀ ਹੈ ਔਰ ਲੋਕਾਂ ਨੂੰ ਵੱਡੀ ਤੋਂ ਵੱਡੀ ਸਹੂਲਤ ਮਿਲੇ। ਔਰ ਮੈਨੂੰ ਇਹ ਗੱਲ ਕਈ ਵਾਰ ਦੱਸ ਕੇ ਚੰਗਾ ਲੱਗਦਾ ਹੈ ਕਿ ਅੱਜ ਜਿਹੜੇ ਮਰੀਜ਼ ਪਹਿਲਾਂ ਰਾਜਸਥਾਨ ਸਾਡੇ ਇਲਾਕੇ ਚੋਂ ਜਾਂਦੇ ਸੀ, ਅੱਜ ਰਾਜਸਥਾਨ ਤੇ ਹਰਿਆਣੇ ਦੇ ਜਿਹੜੇ ਮਰੀਜ਼ ਹੈ, ਉਹ ਸਾਡੇ ਸੰਗਰੂਰ ਦੇ ਕੈਂਸਰ ਦੇ ਹਸਪਤਾਲ ਤੇ ਪੀਜੀਆਈ ਦੇ ਹਸਪਤਾਲ ਵਿੱਚ ਇਲਾਜ ਵਾਸਤੇ ਆਉਂਦੇ ਹੈ। ਤੋ ਇਸ ਗੱਲ ਨੂੰ ਖਤਮ ਕਰਦੇ ਹੋਏ ਮੈਂ ਤੁਹਾਨੂੰ ਇੰਨੀ ਗੱਲ ਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜੋ ਅੱਜ ਹਰਦੀਪ ਨੇ ਇਹ ਫੈਸਲਾ ਕੀਤਾ ਹੈ ਆਪਣੇ ਆਪ ਨੂੰ ਕਾਂਗਰਸ ਪਾਰਟੀ ਜੁਆਇਨ ਕਰਨ ਦਾ, ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਣਦਾ ਮਾਣ ਸਨਮਾਨ, ਇਹਦੀ ਮਿਹਨਤ ਕਦੇ ਕਾਂਗਰਸ ਪਾਰਟੀ ਨਜ਼ਰਅੰਦਾਜ਼ ਨਹੀਂ ਕਰੂਗੀ। ਇਹ ਸਾਡੀ ਟੀਮ ਦਾ ਮੂਹਰਲੀ ਕਤਾਰ ਵਿੱਚ ਖੜਾ ਹੋ ਕੇ ਪਾਰਟੀ ਦੀ ਮਜ਼ਬੂਤੀ ਵਾਸਤੇ, ਇਲਾਕੇ ਦੀ ਤਰੱਕੀ ਵਾਸਤੇ ਸਾਡੀ ਟੀਮ ਦਾ ਹਿੱਸਾ ਬਣ ਕੇ ਕੰਮ ਕਰੂਗਾ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਸਾਰੀ ਸੰਗਤ ਦਾ ਬਹੁਤ
ਹਰਦੀਪ ਜੀ, ਅੱਜ ਕਾਂਗਰਸ ਦਾ ਪੱਲਾ ਫੜਿਆ ਸੋਨੇ ਆਮ ਆਦਮੀ ਪਾਰਟੀ ਛੱਡ ਕੇ, ਟਰੱਕ ਯੂਨੀਅਨ ਦੇ ਪ੍ਰਧਾਨ ਵੀ ਰਹੇ ਤੇ ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਵੀ ਸੀ, ਕੀ ਕਹੋਗੇ ਇਸ ਬਾਰੇ?
ਸਭ ਤੋਂ ਪਹਿਲਾਂ ਮੈਂ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਇਹ ਲੈਂਡ ਪੂਲਿੰਗ ਦਾ ਵਿਰੋਧ ਕਰਦੇ ਕਰਦੇ ਹੋਏ ਅੱਜ ਆਮ ਆਦਮੀ ਪਾਰਟੀ ਛੱਡੀ ਹੈ। ਮੈਂ ਵੱਡੇ ਵੀਰ ਬਜਿੰਦਰ ਸਿੰਗਲਾ ਜੀ ਦੇ ਅਗਵਾਈ ਵਿੱਚ ਉਹਨਾਂ ਦਾ ਆਸ਼ੀਰਵਾਦ ਲੈ ਕੇ ਅੱਜ ਨਵੀਂ ਜ਼ਿੰਮੇਵਾਰੀ ਦੀ ਸ਼ੁਰੂਆਤ ਕੀਤੀ ਹੈ। ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਪਰ ਜੋ ਇਹ ਅੱਜ ਸਾਰੇ ਵਲੰਟੀਅਰਾਂ ਨੂੰ ਤੇ ਪੰਜਾਬੀਆਂ ਨੂੰ ਇਕੱਠੇ ਹੋਣਾ ਪਊਗਾ, ਇਹਨਾਂ ਨੂੰ ਸਾਨੂੰ ਬਈਆਂ ਨੂੰ ਉਰੋਂ ਭਜਾਉਣਾ ਪਊਗਾ।
ਮੈਂ ਇਹੀ ਬੇਨਤੀ ਕਰਦਾ ਵੀ ਜੱਟਾਂ ਨੂੰ ਡਾਂਗ ਸੱਚੀਓ ਚੱਕਣੀ ਪਊਗੀ, ਲੈਂਡ ਪੂਲਿੰਗ ਪਾਲਿਸੀ ਵਾਪਸ ਕਰਨੀ ਪਊਗੀ। ਆਪਣੇ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਜੇ ਆਪਣੇ ਲਵੇ ਜ਼ਮੀਨਾਂ ਹੀ ਰਹੀਆਂ ਤਾਂ ਆਪਾਂ ਪੂਰੇ ਸੂਬਾ ਹੀ ਖਤਮ ਹੋ ਜਾਊਗਾ।
ਹਰਦੀਪ,
ਆਪਣੇ ਦੁਬਾਰੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ।
ਹਰਦੀਪ, ਤੁਸੀਂ ਕਾਫੀ ਲੰਬਾ ਸਮਾਂ ਨਰਿੰਦਰ ਕੌਰ ਭਰਾਜ ਦੀ ਕਹਿ ਸਕਦੇ ਹਾਂ ਕਿ ਗੱਡੀ ਚਲਾਈ ਆ, ਮੋਹਰੀ ਵਰਕਰ ਰਹੇ ਹੋ ਲਗਾਤਾਰ, ਜਦੋਂ ਤੋਂ ਸਕੂਟਰੀ ਦਾ ਸਫ਼ਰ ਕੀਤਾ ਨਰਿੰਦਰ ਕੌਰ ਭਰਾਜ ਨੇ, ਕੀ ਅਜਿਹਾ ਕੀ ਲੱਗਿਆ ਤੁਹਾਨੂੰ ਕਿ ਜਿਹੜਾ ਯਕਦਮ ਮਤਲਬ ਕਿ ਲੋਕਾਂ ਨੂੰ ਕਾਫੀ ਲੱਗਦਾ ਸੀ ਕਿ ਹਰਦੀਪ ਤੂਰ ਨੇ ਜਿਹੜੇ ਕਾਫੀ ਨਜ਼ਦੀਕ ਨੇ, ਅੱਜ ਕਾਂਗਰਸ ਪਾਰਟੀ ਜੁਆਇਨ ਕੀਤੀ?
ਮੈਂ ਸਾਰਿਆਂ ਨੂੰ ਪਤਾ, ਮੇਰੇ ਸਾਰੇ ਵੀਰਾਂ ਨੂੰ, ਸਾਰੇ ਮੁਹੱਲੇ ਨੂੰ, ਸਾਰੇ ਹਲਕੇ ਨੂੰ ਪਤਾ, ਮੈਂ ਟਰੱਕ ਯੂਨੀਅਨ ਦੀ ਪ੍ਰਧਾਨਗੀ ਕਰ ਰਿਹਾ। ਸਭ ਤੋਂ ਪਹਿਲਾਂ ਸਾਡੀ ਰੋਜੀ ਰੋਟੀ ਨੂੰ ਟਰੱਕ ਯੂਨੀਅਨ 'ਤੇ ਹੀ ਸੱਟ ਮਾਰੀ ਹੈ, ਉਹਦਾ ਅਸੀਂ ਵਿਰੋਧ ਕੀਤਾ, ਧਰਨੇ ਲਾਏ, ਤਾਂ ਅਸੀਂ ਉਹ ਪਾਲਿਸੀ ਵਾਪਸ ਕੀਤੀ ਹੈ। ਤਾਂ ਮੈਂ ਦੇਖ ਰਿਹਾ ਸੀ ਲੰਬੇ ਸਮੇਂ ਤੋਂ ਸਿੰਗਲਾ ਸਾਹਿਬ ਨੇ ਜੋ ਸਾਡੇ ਪਿਛਲੀ ਵਾਰ ਜੂਨੀਅਰ ਦੇ ਉੱਪਰ ਹੱਥ ਦੇ ਕੇ ਰੱਖਿਆ, ਤਾਂ ਇਹਨਾਂ ਦੇ ਅੱਜ ਵੀ ਉਹ ਬਰਕਰਾਰ ਨੇ। ਸਾਰੇ ਪੰਜਾਬ 'ਚ ਜੂਨੀਅਰ ਖਤਮ ਨੇ। ਜੇ ਇਹ ਨਾ ਹੁੰਦੇ ਤਾਂ ਸਾਡੀਆਂ ਜੂਨੀਅਰਾਂ ਵੀ ਅੱਜ ਪੰਜਾਬ 'ਚ ਦਿੜਬਾ, ਧੂਰੀ, ਨਾਭਾ ਅਤੇ ਸੰਗਰੂਰ ਇਹ ਜੂਨੀਅਰਾਂ ਸੱਚੀ ਖਤਮ ਹੁੰਦੇ। ਅੱਜ ਇਹ ਅਸੀਂ ਰੋਜੀ ਰੋਟੀ ਖਾ ਰਹੇ ਤਾਂ ਇਹਨਾਂ ਦੀ ਦੇਣ ਖਾ ਰਹੇ ਹਾਂ।
3.5 ਸਾਲ ਹੋ ਚੁੱਕੇ ਨੇ ਟਰੱਕ ਯੂਨੀਅਨ ਨੂੰ ਲੈ ਕੇ ਕੰਮ ਲਿਆਉਣ ਨੂੰ, ਪਰ ਇਹ ਕਹਿ ਦਿੰਦੇ ਨੇ ਅਸੀਂ ਵਾਅਦੇ ਜ਼ਰੂਰ ਕਰੇ ਨੇ, ਪਰ ਹਾਲੇ ਤੱਕ ਬਹਾਲ ਨਹੀਂ ਕਰ ਸਕੇ, ਜਿਹੜੇ ਖਾਰਜ ਕਰਨ ਦੇ ਬੜੇ ਬੜੇ ਵਾਅਦੇ ਕਰਕੇ ਗੱਲਾਂ ਕਰਦੇ ਸੀ।
ਦੁਬਾਰਾ ਸਰਕਾਰ ਲਿਆਓ ਕਾਂਗਰਸ ਪਾਰਟੀ ਦੀ, ਮੈਂ ਵਿਸ਼ਵਾਸ ਦਿਵਾਨਾ ਸਿੰਗਲਾ ਸਾਹਿਬ ਜੀ ਜ਼ਰੂਰ ਪਹਿਲਾਂ ਵਾਂਗੂ ਜੂਨੀਅਰ 'ਤੇ ਜ਼ਰੂਰ ਹੱਥ ਰੱਖਣਗੇ।
ਸਾਬਕਾ ਚ ਪ੍ਰਧਾਨ ਨੇ ਟਰੱਕ ਯੂਨੀਅਨ ਦੇ ਆਮ ਆਦਮੀ ਪਾਰਟੀ ਦੇ, ਉਹ ਜੁਆਇਨ ਕੀਤਾ, ਕੀ ਕਹਿਣਾ?
ਇੱਕ ਮਿਹਨਤੀ, ਕਾਬਲ, ਇਮਾਨਦਾਰ, ਆਮ ਆਦਮੀ ਪਾਰਟੀ ਦਾ ਪਹਿਲੇ ਦਿਨ ਤੋਂ ਵਲੰਟੀਅਰ, ਜਿਹਨੇ ਆਪਣੀ ਜ਼ਿੰਦਗੀ ਦੇ ਅਹਿਮ ਸਾਲ ਉਸ ਪਾਰਟੀ ਦੀ ਸੇਵਾ ਵਾਸਤੇ ਲਗਾਏ। ਬਹੁਤ ਬੜੇ ਬੜੇ ਵਾਅਦੇ ਉਸ ਪਾਰਟੀ ਨੇ ਪੰਜਾਬ ਦੀ ਬਿਹਤਰੀ ਵਾਸਤੇ, ਇਲਾਕੇ ਦੀ ਬਿਹਤਰੀ ਵਾਸਤੇ, ਭਵਾਨੀਗੜ੍ਹ ਦੀ ਬਿਹਤਰੀ ਦੇ ਵਾਸਤੇ ਲੋਕਾਂ ਨਾਲ ਕੀਤੇ। ਮੈਂ ਸਮਝਦਾ ਕਿ ਅੱਜ ਜਦੋਂ ਤੂਰ ਸਾਹਿਬ ਨੇ ਹਰਦੀਪ ਜੀ ਨੇ ਦੇਖਿਆ ਕਿ ਉਹ ਗੱਲਾਂ ਦੇ ਉੱਪਰ ਉਹ ਸਰਕਾਰ ਵੱਲੋਂ ਕੋਈ ਕੰਮ ਨਹੀਂ ਹੋ ਰਿਹਾ, ਤਾਂ ਅੱਜ ਜਾਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਕਿਸਾਨੀ ਵਿਰੋਧੀ ਨੀਤੀਆਂ, ਉਹਨਾਂ ਗੱਲਾਂ ਨੂੰ ਦੇਖਦੇ ਹੋਏ, ਔਰ ਆਪਾਂ ਦੇਖਿਆ ਪਿੱਛੇ ਟਰੱਕ ਯੂਨੀਅਨ ਦੇ ਵਿੱਚ ਭਵਾਨੀਗੜ੍ਹ 'ਚ ਕੀ ਹੋਇਆ, ਉਹ ਗੱਲਾਂ ਨੂੰ ਸੋਚਦੇ ਹੋਏ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨ ਦਾ ਫੈਸਲਾ ਕੀਤਾ। ਤਾਂ ਮੈਂ ਇਸ ਇਲਾਕੇ ਦੇ ਵਿੱਚ ਆਪਣੇ ਸਾਥੀਆਂ ਸਮੇਤ ਮੇਰੇ ਬਲਾਕ ਪ੍ਰਧਾਨ ਤੇ ਸਮੁੱਚੀ ਟੀਮ ਉਹਨਾਂ ਨੂੰ ਆਪਣੀ ਪਾਰਟੀ ਵਿੱਚ ਜੀ ਆਇਆਂ ਆਖਦੀ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੀ ਹੈ, ਉਹਨਾਂ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ, ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਬਣਦਾ ਮਾਣ ਸਨਮਾਨ ਪਾਰਟੀ ਵਿੱਚ ਦਿੱਤਾ ਜਾਊਗਾ ਔਰ ਉਹ ਸਾਡੀ ਟੀਮ ਦੀ ਕੜੀ ਬਣ ਕੇ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਵਿੱਚ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਔਰ ਇਸ ਇਲਾਕੇ ਦੇ ਲੋਕਾਂ ਦੀਆਂ ਜੋ ਸਮੱਸਿਆਵਾਂ ਹੈ ਉਹਨਾਂ ਨੂੰ ਹੱਲ ਕਰਨ ਵਾਸਤੇ ਸਾਡੇ ਨਾਲ ਮਿਲ ਕੇ ਅਸੀਂ ਕੰਮ ਕਰਾਂਗੇ, ਤਾਂ ਕਿ ਇਲਾਕਾ ਤੇ ਲੋਕ ਮਜ਼ਬੂਤ ਹੋ ਸਕਣ ਔਰ ਅੱਗੇ ਜਾ ਸਕਣ।
ਲੈਂਡ ਪੂਲਿੰਗ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਹੜੇ ਪੰਜਾਬ ਦੇ ਕਿਸਾਨ ਨੇ, ਕਹਿ ਸਕਦਾ ਕਿ 65,000 ਏਕੜ ਜਿਹੜੀ ਜ਼ਮੀਨ ਲਿਆਂਦੀ ਜਾ ਰਹੀ ਹੈ, ਵਿਰੋਧ ਕਰ ਰਹੇ ਨੇ, ਪਰ ਸਰਕਾਰ ਨਵੀਆਂ ਨਵੀਆਂ ਪਾਲਿਸੀਆਂ, ਉਹ ਕਹਿੰਦੀ ਅਸੀਂ ਵਿਕਾਸ ਦੇ ਨਾਂ ਤੇ ਜਿਹੜੀ ਵਿਕਾਸ ਕਰਨਾ ਪੰਜਾਬ ਦਾ, ਪਰ ਸ਼ਹਿਰਾਂ ਦਾ ਅਜੇ ਤੱਕ ਵਿਕਾਸ ਹੋਇਆ ਕੋਈ ਨਹੀਂ।
ਦੇਖੋ, ਇਹ ਪੰਜਾਬ 'ਚ ਕਿਸਾਨ ਦਾ, ਮਜ਼ਦੂਰ ਦਾ, ਦੁਕਾਨਦਾਰ ਦਾ, ਆੜ੍ਹਤੀਏ ਦਾ ਇੱਕ ਬਹੁਤ ਗਹਿਰਾ ਰਿਸ਼ਤਾ ਹੈ। ਆਪਸੀ ਭਾਈਚਾਰਾ, ਸਾਂਝ ਤੇ ਪਿਆਰ, ਇਹ ਸਾਡੇ ਸਾਰੇ ਪੰਜਾਬ ਦੀ ਇੱਕ ਖੁਸ਼ਬੂ ਹੈ। ਜਿਹੜੀ ਜ਼ਮੀਨ ਹੈ, ਉਹ ਕਿਸਾਨ ਦੀ ਮਾਂ ਨਹੀਂ ਹੈ ਇਕੱਲੀ, ਉਹ ਪੰਜਾਬ ਦੀ ਵੀ ਮਾਂ ਹੈ, ਉਹ ਦੇਸ਼ ਦੀ ਵੀ ਮਾਂ ਹੈ, ਕਿਉਂਕਿ ਉਸੇ ਜ਼ਮੀਨ ਚੋਂ ਜੋ ਵੀ ਪੈਦਾਵਾਰ ਹੁੰਦੀ ਹੈ, ਉਸ ਪੈਦਾਵਾਰ ਦੇ ਨਾਲ ਜਿੱਥੇ ਕਿਸਾਨ ਦਾ ਪੇਟ ਭਰਦਾ ਹੈ, ਉੱਥੇ ਗਰੀਬ ਦਾ ਵੀ ਭਰਦਾ ਹੈ, ਉੱਥੇ ਮੰਡੀ ਦੀ ਦੁਕਾਨਦਾਰ ਦਾ ਵੀ ਭਰਦਾ ਹੈ। ਉੱਥੇ ਜਦੋਂ ਫਸਲ ਆਉਂਦੀ ਹੈ, ਜਿਹੜੀਆਂ ਮਨਿਆਰੀ ਦੀ ਅਤੇ ਲਲਾਰੀ ਦੀ ਦੁਕਾਨਾਂ ਹੈ ਸ਼ਹਿਰਾਂ 'ਚ, ਉਹਨਾਂ ਦੇ ਉੱਪਰ ਵੀ ਰੌਣਕਾਂ ਲੱਗਦੀਆਂ। ਤੋ ਸਾਡੇ ਪੰਜਾਬ ਦੀ ਜਿਹੜੀ ਜ਼ਮੀਨ 'ਚੋਂ ਕਣਕ ਦੀ ਤੇ ਝੋਨੇ ਦੀ ਖੇਤੀ ਹੁੰਦੀ ਹੈ, ਉਸ ਦੇ ਨਾਲ ਆਰਥਿਕਤਾ ਨੂੰ ਵੀ ਮਜ਼ਬੂਤੀ ਮਿਲਦੀ ਹੈ। ਪੰਜਾਬ ਇੱਕ ਖੇਤੀ ਸੂਬਾ ਹੈ, ਤੋ ਜਿੰਨੀ ਆਮਦਨੀ ਆਉਂਦੀ ਹੈ, ਉਹਦੇ ਨਾਲ ਜਿਹੜੀ ਆਰਥਿਕਤਾ ਹੈ, ਉਹਦੇ ਨਾਲ ਸਰਕਾਰਾਂ ਨੂੰ ਵੀ ਟੈਕਸ ਦੇ ਰੂਪ ਵਿੱਚ ਬਹੁਤ ਸਾਰਾ ਪੈਸਾ ਮਿਲਦਾ ਹੈ। ਟਰੱਕ ਆਪਰੇਟਰਾਂ ਨੂੰ ਵੀ ਬਹੁਤ ਸਾਰੀ ਢੋਆ ਢਵਾਈ ਦਾ ਕੰਮ ਤਾਂ ਮਿਲਦਾ ਜੇ ਫਸਲ ਦੀ ਪੈਦਾਵਾਰ ਹੁੰਦੀ ਹੈ। ਜੇ ਅੱਜ ਅਸੀਂ 50-60 ਹਜ਼ਾਰ ਏਕੜ ਜ਼ਮੀਨ, ਜਿਹੜੀ ਉਪਜਾਊ ਜ਼ਮੀਨ ਹੈ, ਉਹਨੂੰ ਚੱਕ ਕੇ ਖੇਤੀ ਤੋਂ ਬਾਹਰ ਕੱਢ ਕੇ ਉਹ 'ਤੇ ਅਸੀਂ ਕਮਰਸ਼ੀਅਲ ਐਕਟੀਵਿਟੀ ਕਰਨ ਲੱਗ ਜਾਂਗੇ, ਉਹਦੇ ਉੱਤੇ ਉੱਪਰ ਸ਼ੋਰੂਮ ਜਾਂ ਘਰ ਬਣਾਉਣ ਲੱਗ ਜਾਂਗੇ, ਤਾਂ ਮੈਂ ਸਮਝਦਾ ਕਿ ਸਾਰੇ ਲੋਕਾਂ ਦੀ ਰੋਜੀ ਰੋਟੀ ਦੇ ਉੱਪਰ ਬਹੁਤ ਵੱਡਾ ਧੱਕਾ ਲੱਗੂਗਾ। ਤਾਂ ਮੈਂ ਸਮਝਦਾ ਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਅੱਜ ਸਕੀਮ ਦੇ ਵਿੱਚ ਮੈਂ ਪੜ੍ਹ ਰਿਹਾ ਸੀ ਕਿ ਕਿਤੇ ਕਿਹਾ ਕਿ ਜੇ 50 ਕਿੱਲੇ ਲੈਂਡ ਪੂਲਿੰਗ ਦੇ ਤਹਿਤ ਲਵਾਂਗੇ ਤਾਂ 30 ਕਿੱਲੇ ਮੋੜਾਂਗੇ। ਪਹਿਲਾਂ ਤਾਂ ਜਿਹੜੀ 50 ਕਿੱਲੇ ਦੇ ਉੱਪਰ ਖੇਤੀ ਹੁੰਦੀ ਹੈ, ਉਹ ਉਪਜਾਊ ਜ਼ਮੀਨ ਹੈ, ਤੇ 30 ਕਿੱਲੇ ਮਿਲੂਗੀ, ਕਿਹੜੀ ਮਿਲੂਗੀ, ਇਹ ਨਹੀਂ ਪਤਾ ਕਿਸੇ ਨੂੰ। ਉਹ ਜੋ ਖੇਤੀ ਚੋਂ, ਉਹ ਵਾਲੀ ਜ਼ਮੀਨ ਚੋਂ ਖੇਤੀ ਹੋਊਗੀ ਕਿ ਨਹੀਂ ਹੋਊਗੀ, ਇਹ ਨਹੀਂ ਪਤਾ ਕਿਸੇ ਨੂੰ। ਜਿਹੜਾ ਬੰਦਾ 3 ਕਿੱਲੇ ਦੇਊਗਾ, ਉਹਨੂੰ 1 ਕਿੱਲਾ ਮੁੜ ਜੂਗਾ ਤੇ 2 ਕਿੱਲੇ ਉੜ ਜੂਗੀ।
ਸਿੰਗਲਾ ਸਾਹਿਬ, ਕਿਹੜਾ ਵਿਕਾਸ ਹੈ ਜਾਂ ਜਿਹੜਾ ਇੰਨੀ ਜ਼ਮੀਨ ਕੰਕਰੀਟ ਦੇ ਵਿੱਚ ਬਦਲ ਕੇ ਵਿਕਾਸ ਕਰਨਾ ਚਾਹੁੰਦੇ ਨੇ? ਕਿਉਂਕਿ ਜਿਹੜਾ ਵਿਕਾਸ ਤਾਂ ਅਜੇ, ਮੈਂ ਉਹੀ ਸਵਾਲ ਫੇਰ ਦੁਹਰਾ ਰਿਹਾ ਕਿ ਸ਼ਹਿਰ ਜਿਹੜੇ ਹਜੇ ਵੀ ਅਧੂਰੇ ਨੇ, ਜੇਕਰ ਬਾਰਿਸ਼ ਹੋ ਜਾਂਦੀ ਹੈ, ਭਵਾਨੀਗੜ੍ਹ ਦੇ ਵਿੱਚ ਵੀ 2-2 ਫੁੱਟ, 3-3 ਫੁੱਟ ਪਾਣੀ ਰੁਕ ਜਾਂਦਾ ਹੈ।
ਦੇਖੋ, ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ, ਜਿੱਥੇ ਤੱਕ ਵਿਕਾਸ ਦੀ ਗੱਲ ਆ, 3.5 ਸਾਲ ਹੋ ਗਏ। ਆਪਾਂ ਆਪਣੇ ਆਪ ਲਗਾ ਲਓ ਵੀ ਆਪਣੀ ਮਿਊਨਿਸਪਲ ਕਮੇਟੀ ਨੂੰ ਤੇ ਆਪਣੇ ਪਿੰਡਾਂ ਨੂੰ ਤੇ ਪੰਚਾਇਤਾਂ ਨੂੰ ਤੇ ਸ਼ਹਿਰ 'ਚ ਜਿਹੜਾ ਵਿਕਾਸ ਦਾ ਕੰਮ ਹੋਣਾ, ਉਹਦੇ ਵਾਸਤੇ ਕਿੰਨਾ ਪੈਸਾ ਸਰਕਾਰ ਵੱਲੋਂ ਆਇਆ, ਉਸ ਤੋਂ ਹੀ ਪਤਾ ਲੱਗ ਜੂ ਵੀ ਕਿੰਨਾ ਵਿਕਾਸ ਹੋਣਾ। ਜੇ ਪੈਸਾ ਆਊਗਾ, ਪੈਸਾ ਰਿਲੀਜ਼ ਹੋਊਗਾ, ਸਰਕਾਰ ਤਾਂ ਕਰਜ਼ਾਈ ਹੋਈ ਪਈ ਹੈ, ਕਰਜ਼ਾ ਹਰ ਰੋਜ਼ ਵੱਧ ਰਿਹਾ ਹੈ, ਤੇ ਕੀ ਅੱਜ ਕਰਜ਼ਾ ਉਤਾਰਨ ਵਾਸਤੇ ਜਾਂ ਜਿਹੜੇ ਵਾਅਦੇ ਚੋਣਾਂ 'ਚ ਕੀਤੇ ਉਹਨੂੰ ਪੂਰਾ ਕਰਨ ਵਾਸਤੇ ਲੈਂਡ ਪੂਲਿੰਗ ਪਾਲਿਸੀ ਤਾਂ ਨਹੀਂ ਆ ਰਹੀ? ਔਰ ਇਹ ਨਹੀਂ ਪਤਾ ਕਿ ਪਹਿਲਾਂ ਹੀ ਪੰਜਾਬ ਦਾ ਨੌਜਵਾਨ ਬੱਚਾ ਬਾਹਰ ਜਾ ਰਿਹਾ ਹੈ। ਇੱਕ ਪਾਸੇ ਤਾਂ ਗੱਲ ਹੋ ਰਹੀ ਹੈ ਕਿ ਬੱਚਿਆਂ ਨੂੰ ਬਾਹਰ ਜਾਣ ਤੋਂ ਰੋਕਣ ਦੀ ਗੱਲ, ਤੇ ਜੇ ਜਿਹੜੇ ਬੱਚੇ ਅੱਜ ਖੇਤੀ ਦੇ ਨਾਲ ਜੁੜੇ ਵੀ ਹੋਏ ਹੈ, ਥੋੜ੍ਹੇ ਬਹੁਤੇ ਜਿਹੜੇ ਰਹਿ ਗਏ, ਤੇ ਜੇ ਤੁਸੀਂ ਉਹ ਜ਼ਮੀਨ ਐਕਵਾਇਰ ਕਰ ਲਈ ਤਾਂ ਉਹ ਬੱਚੇ ਵੀ ਬਾਹਰ ਜਾਣ ਜੋਗੇ ਪੱਕੇ ਹੋ ਜਾਣਗੇ, ਕਿਉਂਕਿ ਜਦੋਂ ਤੁਸੀਂ ਜ਼ਮੀਨ ਲੈ ਲਈ ਤੇ ਪੈਸੇ ਦੇਤੇ ਜਾਂ ਉਹਨਾਂ ਨੂੰ ਵੱਧ ਜ਼ਮੀਨ ਦੇਤੀ ਜਾਂ ਘੱਟ ਜ਼ਮੀਨ ਦੇਤੀ ਜਾਂ ਉਹਦੀ ਵੈਲਿਊ ਵੱਧ ਕਰਕੇ ਦੇਤੀ, ਤਾਂ ਉਹ ਲੋਕ ਆਪਣੇ ਬੱਚਿਆਂ ਨੂੰ ਬਾਹਰ ਭੇਜ ਦੇਣਗੇ, ਤਾਂ ਫਿਰ ਤਾਂ ਪੰਜਾਬ ਵੈਸੇ ਹੀ ਖਾਲੀ ਹੋ ਜਾਣਾ। ਸੋ ਮੈਂ ਸਮਝਦਾ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਸਰਕਾਰ ਨੂੰ ਵਿਚਾਰਨਾ ਚਾਹੀਦਾ। ਇਹ ਕਿਸਾਨ ਤੇ ਪੰਜਾਬ ਦੇ ਵੱਖ-ਵੱਖ ਸਮਾਜ ਦੇ ਲੋਕਾਂ ਦੇ ਹੱਕ ਦੀ ਪਾਲਿਸੀ ਨਹੀਂ ਹੈ ਔਰ ਇਹ ਪੰਜਾਬ ਨੂੰ ਹੋਰ ਕਮਜ਼ੋਰ ਕਰੂਗੀ ਔਰ ਇਸ ਕਰਕੇ ਇਸ ਦੇ ਉੱਪਰ ਰਿਵਿਊ ਕਰਨਾ ਚਾਹੀਦਾ। ਕਈ ਵਾਰੀ ਜਦੋਂ ਸਾਰੇ ਲੋਕ, ਜਿਵੇਂ ਕਿਸਾਨਾਂ ਦੀ ਜ਼ਮੀਨ ਜਾਣੀ ਹੈ, ਉਹ ਭਾਈ ਕਿਸਾਨਾਂ ਨੂੰ ਤਾਂ ਪੁੱਛੋ ਵੀ ਉਹ ਦੇਣਾ ਚਾਹੁੰਦੇ ਕਿ ਨਹੀਂ ਦੇਣਾ ਚਾਹੁੰਦੇ, ਜਾਂ ਉਹਨਾਂ ਨੂੰ ਫਾਇਦਾ ਹੁੰਦਾ ਕਿ ਨਹੀਂ ਹੁੰਦਾ। ਜੇ ਕਿਸਾਨ ਜਥੇਬੰਦੀਆਂ ਤੇ ਕਿਸਾਨ ਭਰਾ ਹੀ ਵਿਰੋਧ ਕਰ ਰਹੇ ਉਹਦਾ, ਤਾਂ ਫਿਰ ਭਾਈ ਲੈਣ ਦੀ ਲੋੜ ਕੀ ਹੈ?
ਸਿੰਗਲਾ ਸਾਹਿਬ, ਇੱਕ ਨਾ ਉਧੇੜਬੁਣ ਸ਼ੁਰੂ ਹੋ ਚੁੱਕੀ ਹੈ ਆਮ ਆਦਮੀ ਪਾਰਟੀ ਦੇ ਵਿੱਚ। ਬਲਾਕ ਭਵਾਨੀਗੜ੍ਹ ਦੀ ਗੱਲ ਕਰੀਏ, ਅੱਜ ਇਹ ਉਧੇੜਬੁਣ ਸ਼ੁਰੂ ਹੋਈ ਹੈਗੀ, ਉਧੜਨੀ ਸ਼ੁਰੂ ਹੋਈ ਹੈ, ਉਹ ਵੀ ਪ੍ਰਧਾਨ ਵੱਲੋਂ ਸ਼ੁਰੂ ਹੋਈ ਹੈਗੀ। ਅੱਗੇ ਕਿਵੇਂ ਦੇਖ ਰਹੇ ਹੋ ਤੁਸੀਂ ਆਮ ਆਦਮੀ ਪਾਰਟੀ ਨੂੰ 2027 ਤੋਂ ਪਹਿਲਾਂ ਕਿੰਨੀ ਕੁ ਉਧੜਦੀ ਦੇਖਦੇ ਹੋ, ਖਾਸ ਕਰਕੇ ਸੰਗਰੂਰ ਦੇ ਵਿੱਚ, ਬਲਾਕ ਭਵਾਨੀਗੜ੍ਹ ਦੇ ਵਿੱਚ?
ਬਾਈ ਜੀ, ਇਹ ਹਰ ਰੋਜ਼ ਉਧੜਨ ਤੇ ਹੀ ਹੈ। ਖਾਸ ਤੌਰ ਤੇ ਭਵਾਨੀਗੜ੍ਹ 'ਚ, ਸੰਗਰੂਰ 'ਚ ਉਧੜਨ ਤੇ ਹੀ ਹੈ। ਜੇ ਸਾਰਾ ਕੁਝ ਅੱਜ ਦੱਸਤਾ, ਫਿਰ ਤੁਹਾਡੇ ਕੋਲ ਵੀ ਖਬਰ ਚਲਾਉਣ ਨੂੰ ਕੁਛ ਨਹੀਂ ਰਹਿਣਾ। ਤੇ ਅੱਜ ਆਹ ਚਲਾਓ, ਅਗਲੇ ਹਫਤੇ ਹੋਰ ਚਲਾਵਾਂਗੇ, ਅਗਲੇ ਹਫਤੇ ਫਿਰ ਹੋਰ ਚਲਾਵਾਂਗੇ।
ਕਹਿਣ ਦਾ ਮਤਲਬ ਕਿ ਕਾਫੀ ਲੀਡਰ ਤੁਹਾਡੇ ਟੱਚ ਦੇ ਵਿੱਚ ਨੇ ਜਾਂ ਵਰਕਰ ਟੱਚ 'ਚ ਨੇ?
ਇਹ 'ਚ ਲੀਡਰ ਦੀ ਗੱਲ ਹੀ ਨਹੀਂ ਹੈ। ਅੱਜ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹੈ, ਚਾਹੇ ਉਹਨਾਂ ਦੇ ਲੀਡਰ ਹੈ ਤੇ ਚਾਹੇ ਪੰਜਾਬ ਦੀ ਜਨਤਾ ਹੈ। ਤੇ ਜਦੋਂ ਇਹੋ ਜਿਹੀ ਫੀਲਿੰਗ ਲੋਕਾਂ ਦੇ ਮਨ 'ਚ ਆ ਜਾਏ ਤਾਂ ਫਿਰ ਗੱਲ ਪਾਰਟੀ ਦੀ ਹੁੰਦੀ। ਹੁਣ ਹਰਦੀਪ ਨੇ ਕਿਹਾ ਕਿ ਮੈਂ ਵਿਜੇਂਦਰ ਸਿੰਗਲਾ ਜੀ ਦੇ ਕੰਮਾਂ ਨੂੰ ਦੇਖ ਕੇ ਉਹਨਾਂ ਨੂੰ ਜੁਆਇਨ ਕਰ ਰਿਹਾ। ਮੈਂ ਜਦ ਕੰਮ ਕੀਤੇ ਸੀ, ਉਦੋਂ ਤਾਂ ਮੈਨੂੰ ਲੋਕਾਂ ਨੇ ਵੋਟ ਨਹੀਂ ਪਾਈ, ਤੇ ਲੇਕਿਨ ਉਹਨਾਂ ਨੂੰ ਲੱਗਦਾ ਸੀ ਵੀ ਇਹ ਬਦਲਾਅ ਆਊਗਾ, ਤੇ ਬਦਲਾਅ ਆਇਆ ਕੋਈ ਨਹੀਂ, ਤੇ ਤਾਂ ਵਿਜੇਂਦਰ ਸਿੰਗਲਾ ਦੀ ਗੱਲ ਹੋਣ ਲੱਗ ਗਈ। ਤੇ ਇਸ ਕਰਕੇ ਜੇ ਹਰਦੀਪ ਵਰਗੇ ਛੋਟੇ ਭਰਾ ਅੱਜ ਮੇਰੇ ਨਾਲ ਜੁੜਿਆ ਆ ਕੇ, ਮੇਰੀ ਤਾਕਤ ਬਣਿਆ ਹੈ, ਮੈਨੂੰ ਹੌਸਲਾ ਦਿੱਤਾ ਹੈ ਜਾਂ ਮੇਰੀ ਮਜ਼ਬੂਤੀ ਹੋਈ ਹੈ, ਤਾਂ ਇਹਦੇ ਵਰਗੇ ਹੋਰ ਭਰਾ ਇਹ ਦੇਖ ਕੇ ਕਿ ਹਰਦੀਪ ਵਰਗੇ ਵਰਕਰ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਆਮ ਆਦਮੀ ਪਾਰਟੀ ਵਾਸਤੇ ਲਾਈ, ਉਹਨਾਂ ਦੀ ਸਰਕਾਰ ਆਉਣ ਤੋਂ ਬਾਅਦ ਅੱਜ ਉਹ ਉਹਨੂੰ ਛੱਡ ਕੇ ਕਾਂਗਰਸ 'ਚ ਆ ਰਿਹਾ ਹੈ, ਤਾਂ ਮੈਂ ਸਮਝਦਾ ਕਿ ਇਹਨੂੰ ਦੇਖ ਕੇ ਵੀ ਹੋਰ ਸਾਰੇ ਨੌਜਵਾਨ ਬੱਚੇ ਜਿਹੜੇ ਉਸ ਪਾਰਟੀ ਨਾਲ ਲੱਗੇ ਸੀ, ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਔਰ ਉਹ ਵੀ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕਰਨਗੇ।
ਸਰ, ਇਸ਼ਾਰਾ ਤੁਸੀਂ ਵੀ ਕਰਤਾਗਾ ਤੇ ਕਾਂਗਰਸ ਲੀਡਰਸ਼ਿਪ ਲਗਾਤਾਰ ਇਸ਼ਾਰਾ ਕਰ ਰਹੀ ਹੈ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਜਿਹੜੇ ਵੱਡੇ ਲੀਡਰ ਨੇ, ਉਹ ਟੱਚ ਦੇ ਵਿੱਚ ਨੇ। ਇਹ ਸ਼ੁਰੂਆਤ ਅੱਜ ਬਲਾਕ ਪ੍ਰਧਾਨ ਵੱਲੋਂ ਹੋਈ ਹੈਗੀ ਕਿ ਜਿਵੇਂ ਤੁਸੀਂ ਵੀ ਇਸ਼ਾਰਾ ਕਰਤਾ ਵੀ ਹਰ ਹਫਤੇ ਨਵੀਂ ਖਬਰ ਮਿਲੂਗੀ।
ਭਾਈ ਸਾਹਿਬ, ਮੈਂ ਕੋਈ ਇਸ਼ਾਰਾ ਨਹੀਂ ਕੀਤਾ, ਮੈਂ ਤਾਂ ਜਿਹੜੀ ਮੈਂ ਤਾਂ ਹਰ ਹਫਤੇ, ਮਤਲਬ ਮੈਨੂੰ ਤਾਂ ਰੋਜ਼ ਬੰਦੇ ਕਹਿੰਦੇ ਆ, ਸਾਡੇ ਵਰਕਰ ਚਾਹੇ ਛੋਟਾ ਹੋਵੇ ਵੱਡਾ, ਸਾਡੇ ਵਾਸਤੇ ਤਾਂ ਪਾਰਟੀ ਦੇ ਵਿੱਚ ਵਾਧਾ ਹੀ ਹੈ ਚਾਹੇ ਸਾਡੇ ਕੋਲੇ ਬਲਾਕ ਪ੍ਰਧਾਨ ਆ ਜਾਏ, ਚਾਹੇ ਆਮ ਆਦਮੀ ਪਾਰਟੀ ਦਾ ਵਰਕਰ ਆ ਜਾਏ, ਚਾਹੇ ਬੀਜੇਪੀ ਦਾ ਆ ਜਾਏ, ਸਾਡੇ ਤਾਂ ਵਾਧਾ ਹੀ ਹੈ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਹਰ ਹਫਤੇ ਨਵੀਂ ਖਬਰ ਜੀ।
ਸਰ, ਇੱਕ ਐਮਐਲਏ ਜਲ ਕੱਲ ਬੀਜੇਪੀ ਚ ਸ਼੍ਰੋਮਣੀ ਅਕਾਲੀ ਛੱਡ ਕੇ ਬੀਜੇਪੀ ਚ ਗਿਆ ਹੈ। ਵਿਜੀਲੈਂਸ ਦੀ ਰੇਡ ਪਈ ਆ ਉਹਦੇ ਉੱਪਰ, ਮਜੀਠੀਆ ਨੂੰ ਲੈ ਕੇ ਵੀ ਬੜੇ ਤਕਰੀਬਨ ਆਮ ਆਦਮੀ ਪਾਰਟੀ ਬੜੀ ਹਾਵੀ ਹੋ ਰਹੀ ਹੈ।
ਆਪਾਂ ਨੂੰ ਪਤਾ ਹੀ ਹੈ, ਆਪਾਂ ਨੂੰ ਪਤਾ ਹੀ ਹੈ, ਬੀਜੇਪੀ ਦੀ ਵੀ ਉਹੀ ਫਾਰਮੂਲਾ ਹੈ, ਬਾਂਹ ਮਰੋੜ ਕੇ ਏਜੰਸੀਆਂ ਨੂੰ ਯੂਜ਼ ਕਰਕੇ ਕੰਮ ਕਰਨ ਦਾ, ਤੇ ਇਹਨਾਂ ਦੇ ਵੀ ਉਹੀ ਫਾਰਮੂਲਾ ਹੈ।
ਕਿਵੇਂ ਦੇਖਦੇ ਆ?
ਧੰਨਵਾਦ।